ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਜੀ? ਲੋ ਜੀ, ਆਪਣੇ ਲਈ ਬਣਦੇ ਪਏ ਆਲੂ ਵਾਲੇ ਪਰੌਂਠੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਪਰੌਠਾ ਬਣਦਾ ਪਰੌਠਾ।
ਪਰੌਂਠੇ ਬਣਾ ਰਹੀ ਹੈ ਪ੍ਰੀਤੀ, ਇਹਨੂੰ ਪਤਾ ਆਲੂ ਵਾਲੇ ਪਰੌਂਠੇ ਪਸੰਦ ਆ ਇਸ ਹਸਬੰਡ ਕੋ। ਰੋਟੀ ਬਣਾਉਣੀ ਆਉਂਦੀ? ਸਾਰੇ ਪੁੱਛਦੇ ਮੈਨੂੰ, ਕਹਿੰਦੇ ਕੁੜੀ ਰੋਟੀ ਬਣਾਉਣੀ ਆਉਂਦੀ ਆ?
ਨਾ, ਰੋਟੀ ਬੜੀ ਬਣਾਉਂਦੀ ਆ।
ਮੈਂ ਕਿਹਾ ਆਉਂਦੀ ਆ।
ਉਹ ਦੇਖੋ ਗੋਲ ਗੋਲ।
ਸਵੇਰ ਨੂੰ ਚਾਹ।
ਆਹ ਦੇਖੋ ਗੋਲ ਰੋਟੀ, ਵਿੰਗੀ ਟੇਢੀ ਰੋਟੀ।
ਕੋਈ ਨਾ, ਹੁਣ ਤੁਹਾਨੂੰ ਮਿਲਣੀ ਨਹੀਂ।
ਦੋਸਤੋ ਇਹ
ਮੰਮਾ ਤਾਂ ਮੈਨੂੰ ਅੱਗੇ ਕਹਿੰਦੇ, ਕਹਿੰਦੇ ਮੈਨੂੰ ਰੋਟੀ ਨਹੀਂ ਪੁੱਛੀ, ਆਪਣੇ ਘਰ ਵਾਲੇ ਨੂੰ ਰੋਟੀ ਪੁੱਛਣ ਦੇ।
ओ मम्मी, क्या बोल रही हो बिटिया को? ਬਿਟੀਆ।
ਮੰਮਾ ਕਹਿੰਦੇ ਮੈਨੂੰ ਸਵੇਰ ਦੀ ਰੋਟੀ ਨਹੀਂ ਪੁੱਛੀ।
ਮੰਮੀ ਕਹਿੰਦੀ ਸੱਚੀ ਨਹੀਂ ਪੁੱਛੀ?
ਨਹੀਂ ਪੁੱਛੀ।
ਮੈਂ ਕਿਹਾ ਇੱਧਰ ਆਲੂ ਵਾਲੇ ਪਰੌਂਠੇ ਪਕਾ ਕੇ ਦੇ।
ਕਿਉਂ ਨਹੀਂ ਪੁੱਛੀ ਰੋਟੀ?
ਮੰਮਾ ਚਲ ਗਏ ਸੀ ਉਧਰ।
ਆਈ।
ਜਾਓ।
ਬੱਚੀ ਆ ਜੇ ਤੂੰ ਫਿਰ। ਦੋਸਤੋ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਟੌਪਿਕ ਤੇ?
ਜਿੱਦਾਂ ਦੀ ਆਈ ਅੱਜ ਤਾਂ ਰੋਟੀ ਬਣਾਈ ਆ।
ਹੈ?
ਅੱਜ ਬਣਾਈ ਆ।
ਹਾਂ, ਇਹ ਗੱਲ ਇਹ ਵੀ ਗੱਲ।
ਜਿੱਦਾਂ ਦੀ ਨਹੀਂ, ਉਦੋਂ ਦੀ ਮੰਮਾ ਬਣਾ ਰਹੇ।
ਉਦਾਂ ਫੇ ਕੀ ਬਾਹਰੋਂ ਖਾਂਦੇ ਆ? ਵਾਹ ਜੀ ਵਾਹ, ਦੇਖੋ ਜੀ ਦੇਖੋ।
ਸੱਚੀ ਉਦੋਂ ਦੀ ਮੰਮਾ ਬਣਾਉਂਦੇ ਸੀ, ਮੈਂ ਤਾਂ ਬਣਾਈ ਨਹੀਂ।
ਆਲੂ ਵਾਲੇ ਪਰੌਂਠੇ ਬਣਾਉਂਦੀ ਹੈ ਜੀ ਮੇਰੀ ਵਾਈਫ ਮੇਰੇ ਵਾਸਤੇ।
ਉਹ ਵੀ ਕਹਿੰਦੇ ਚਾਰ ਵਿਕਰਮ ਨੂੰ ਖਵਾਉਣੇ।
ਕਿੱਦਾਂ?
ਕਹਿੰਦੀ ਵਿਕਰਮ ਨੂੰ ਪਰੌਂਠੇ ਪਸੰਦ ਆ, ਉਹ ਖਵਾਉਣੇ।
ਖਵਾਉਣੇ ਹੀ ਪੈਣੇ ਪਰੌਂਠੇ ਹੁਣ ਬਣਾ ਬਣਾ ਕੇ, ਹਨਾ ਵੀ ਪ੍ਰੀਤੀ?
ਉਹਦੇ ਵੀ ਦੁਬਾਰਾ ਹੀ ਮਿਲਦੀ।
ਨਹੀਂ ਖਵਾਉਣੇ ਪਰੌਂਠੇ ਇਹਨੇ। ਉਹੀ ਨਾ ਗੱਲ ਹੋਵੇ, ਲੂਣ ਮਿਰਚ ਹਿਸਾਬ ਦਾ ਹੀ ਭਾਈ, ਜ਼ਿਆਦਾ ਨਾ ਪਾ ਦੀ ਵਿੱਚ।
ਸਭ ਵਧੀਆ, ਇੱਕ ਅੱਧਾ ਖਾਏਗਾ।
ਆਹੋ। ਕੰਨ ਪੱਟੇ ਕਿੱਥੇ ਦੇ?
ਹਜੇ ਆਪਾਂ ਵਲੌਗ 'ਚ ਦੱਸਣਾ।
ਦੇਖੋ ਜੀ ਦੇਖੋ। ਨਹੀਂ, ਆਹ ਕੀ ਕਰਦੀ ਹੈ?
ਦੀਵਾ।
ਦੀ।
ਦੀਵਾ ਬਣਾਉਂਦਾ ਪਰੌਂਠਾ ਤੇ ਤਾਂ ਪੱਕਦਾ ਨਹੀਂ ਉਹ।
ਇਹ ਬਣਾਉਂਦੀ ਇਦਾਂ ਹੀ।
ਚੱਕੋ।
ਹੈ?
ਬਣ ਗਿਆ।
ਹਜੇ ਆਪਾਂ ਕੱਪੜੇ ਲੈਣ ਜਾਣਾ।
ਚੱਲਦੇ ਆਹੋ, ਮੰਮੀ ਦੀ ਲਾਈਨਿੰਗਾਂ ਵੀ ਲਿਆਉਣੀਆਂ Preet.
ਹਾਂ, ਇਹ ਜੁੱਤੀ ਵਗੈਰਾ ਵੀ ਲੈਣ ਜਾਣੀ।
ਹਾਂ, ਉਧਰੋਂ ਗੋਪੀ ਦੀ ਵਹੁਟੀ ਵੀ ਬੋਰਾ ਭਰ ਕੇ ਦੇ ਲਿਫਾਫਾ, ਕਹਿੰਦੀ ਮੇਰੇ ਵੀ ਸੀ।
ਆਹੋ, ਸਾਰਿਆਂ ਦੇ ਸੀਨੇ ਆ ਨਾ ਹੁਣ ਫੇਰ।
ਵਿਆਹ।
ਅਜੇ ਸੂਟ ਲੈਣ, ਫਿਰ ਜੁੱਤੀ।
ਖਾਣੇ ਮੈਂ ਦੋ ਹੀ ਆ, ਬਸ ਕਰੋ, ਇੰਨੇ ਕਦੇ ਪਕਾਈ ਜਾਂਦੇ?
ਅਸੀਂ ਨਹੀਂ ਖਾਣੇ।
ਅਸੀਂ ਤੇ ਆਲ।
ਲੈ, ਤੁਸੀਂ ਕਦੇ ਖਾਣੇ ਆ?
ਦੋ ਵਾਰੀ ਮੈਂ ਰੋਟੀ ਖਾ ਲਈ ਹੁਣ।
ਉਹ ਤੁਹਾਡੀ ਮੰਮੀ ਨੇ ਕਦੀ ਨੀ ਪੁੱਛੀ ਹੈ।
ਮੇਰੇ ਵਾਲ ਖਿਲਾਰਤੇ ਸਾਰੇ।
ਚੂੜੇ ਵਾਲੀ ਬਾਂਹ ਵੇਲਣਾ ਚੱਲਦਾ। ਆਪਣੇ ਹੱਥ ਦਿਖਾਈ ਪਈ। ਉਹ ਹੱਥ, ਉਹ ਨਿੱਕੇ ਨਿੱਕੇ ਹੱਥ ਦਿਖਾਈ, ਦਿਖਾਈ ਹੱਥ ਦਿਖਾਈ, ਉਧਰਲੇ ਪਾਸੇ ਦਿਖਾਈ।
ਤੂੰ ਖਾਈ ਮੰਮੀ ਹੱਥ ਖੜੋਂਪੇ ਲੋ, ਖੜੋਂਪੇ ਹੱਥ ਮੰਮੀ ਦੇ ਦੇ। ਦੋਸਤੋ, ਆਪਾਂ ਗਗਨ ਘੇ ਵਰਤੀ ਦਾ। ਮੰਮੀ, ਮੇਰੇ ਬਦਾਮ ਕਿੱਥੇ ਆ?
ਬਦਾਮ ਜਿਹੜੇ ਪਹਿਲੇ ਉਹ ਤਾਂ ਪਹਿਲਾਂ ਖਾ ਲੈਂਦਾ।
ਉਹ ਸੋਚੋ, ਆਪਾਂ ਹੋਰ ਲਿਆਂਦੇ ਬਦਾਮ ਉਦੋਂ। ਭੇਂਦੀ ਨਹੀਂ Preet ਤੂੰ ਬਦਾਮ ਯਾਰ। ਬਦਾਮ ਤੇ ਕਿਹਾ ਸੀ, ਪਰ ਭੇਣੇ ਤੁਸੀਂ ਸੀ।
ਮੈਂ ਤੁਹਾਨੂੰ ਪਰਸੋਂ ਰਾਤ ਕਿਹਾ ਸੀ।
ਮੰਮੀ ਕੀ ਕਰੀ ਜਾਂਦੀ? ਉਹ ਮੰਮੀ ਕੀ ਚੀਜ਼ ਚ ਪਾ ਦਾ ਕਿਸੇ ਨੂੰ?
ਭਰਾਵਾ ਹੁਣ ਡੱਬੇ ਸਾਫ਼ ਕਰਕੇ ਪਾਵਾਂਗੇ।
ਆਜੋ, ਜਿਹਨੇ ਜਿਹਨੇ ਆਲੂ ਵਾਲੇ ਪਰੌਂਠੇ ਖਾਣੇ ਆ, ਆ ਸਕਦੇ ਆ ਜੀ ਤੁਸੀਂ। ਆਉਣ ਲੱਗੇ ਦਹੀਂ ਫੜ ਲਿਆਇਓ, ਹੈਨਾ ਵੀ Preet?
ਉਹ ਜੇ ਅਸੀਂ ਆਪ ਲੈਣ ਜਾਣਾ।
ਹੈ
ਥੋੜੇ ਠੰਡੇ ਹੋ।
ਉਹ ਮੈਂ ਉਦਾਂ ਕਰੂੰਗਾ ਨਾ, ਮੈਂ ਪਰੌਂਠੇ ਇਹਨਾਂ ਨੂੰ ਤੋਂ ਪਹਿਲਾਂ ਖਾ ਲੈਣੇ, ਦਹੀਂ ਜਦੋਂ ਆਇਆ ਉਹ ਵੀ ਖੰਡ ਪਾ ਕੇ ਖਾ ਕੇ ਚੱਲ ਜਾਣਾ। ਉਹਨਾਂ ਨੇ ਕਹਿਣਾ ਪਰੌਂਠੇ, ਮੈਂ ਨਾ ਉਹ ਅੰਦਰ ਪੱਕਦੇ ਪਏ ਆ।
ਨਾ।
ਮੈਂ ਮੋਟਰਸਾਈਕਲ ਦੀ ਕਿੱਕ ਮਾਰੂ।
ਉਹ ਜਿੱਦਾਂ ਜਿੱਦਾਂ ਤੁਸੀਂ ਪਰਾਤ ਨਾ ਕੀਤੀ ਪਰਾਤ ਚ।
ਜਦ ਲਾਡੀ ਦੇ ਕਰਦੀ ਹੈ।
ਦੋਸਤੋ, ਹੱਥ ਸੜ ਗਿਆ ਮੰਮੀ ਦਾ। ਕੀ ਹੋਇਆ?
ਲੱਗੀ ਤਾਂ ਨਹੀਂ?
ਨਾ ਨਾ।
ਓਹੋ, ਇੰਨਾ ਪਿਆਰ ਸਾਸੂ ਮਾਂ ਕੇ ਸਾਥ। ਰੋਟੀ ਖਵਾਈ ਨਹੀਂ, ਲੱਗੀ ਤਾਂ ਨਹੀਂ? ਬਾਲ ਦੇ ਕਿੱਦਾਂ ਖਿਲਾਰੇ ਆਪਣੇ।
ਗਰਮੀ ਲੱਗਦੀ ਆ।
ਬੰਨ ਲਿਆ ਕਰੋ ਇਹਨਾਂ ਨੂੰ।
ਨਾਤੀ ਆ।
ਹੈਂ, ਨਾਤੀ ਪ੍ਰੀਤੀ ਤੂੰ ਸਵੇਰ ਦੀ?
ਧੋਤੇ ਆ।
ਚਾਰ ਵਾਰੀ ਨਹਾ ਲਿਆ ਸਵੇਰ ਦਾ।
ਸ਼ੁਕਰ ਆ ਕਿਤੇ ਤੂੰ ਵੀ ਨਾਤੀ।
ਕਿੰਨੇ ਕੁ ਰਹਿ ਗਏ ਪ੍ਰੀਤੀ? ਆਲੂ ਤਾਂ ਦੋ ਕੁ ਸੀਗੇ, ਪਰੌਂਠੇ ਕਿੰਨੇ ਬਣਾ ਲਏ?
ਯਾਰ Preet, ਕਿਤੇ ਤੂੰ ਆਟਾ ਤਾਂ ਨਹੀਂ ਬਣਾਈ ਕੱਲਾ ਕਰੀ ਜਾਂਦੀ ਫਰਾਈ?
ਨੋ ਨੋ।
ਹੈਂ, ਦੇਖ ਲਾ।
ਆ ਵੀ ਭੋਰਾ ਇਹ ਆ ਵੀ ਭੋਰਾ ਵਾ ਨਾਲਾ ਨਾਲ।
ਆਹੋ, ਸੈੱਟ ਉੱਤੇ ਏਦਾਂ ਹੀ।
ਚੱਲ।
ਓਏ ਹੋਏ, ਕਿੱਦਾਂ ਜੱਖਣਾ ਪੱਟਣ ਦਈ ਆਲੂਆਂ ਦੀ।
ਚੱਕ।
ਚੱਕ ਓਏ।
ਚਾਹ ਨਾਲ ਪਰੌਂਠਾ।
ਚਾਹ ਨਾ ਨਹੀਂ, ਦਹੀਂ ਨਾ।
ਚਾਹ ਪੀਣੀ?
ਨਹੀਂ ਨਹੀਂ।
ਫਿਰ ਠੀਕ।
ਮੰਮੀ, ਤੂੰ ਘੇ ਦੀ ਬਹੁਤ ਲੰਬ ਪਾਉਣ ਦਈ ਆ।
ਤਾਂ ਘੇ ਹੁਣ ਲੱਗਣਾ ਹੀ ਤਾਂ ਹੈ ਹੀ ਆ।
ਸਿੱਧਾ ਹੀ ਵਿੱਚ ਘੇ।
ਆਹ ਫਰਿੱਜ 'ਚ ਰੱਖ।
ਆ ਚਿਕਨ ਨਾ ਕਹਿੰਦੇ ਮੇਰਾ ਗਲਾ ਖਰਾਬ ਹੋ ਗਿਆ।
ਇਦਾਂ ਨਹੀਂ ਲਾਉਣਾ।
ਓਏ ਅਰੇ, ਕੀ ਕਰੀਓ ਬਿਟੀਆ? ਚੱਲ Preet, ਬਣਾ ਜਲਦੀ।
ਮੰਮਾ।
ਹੁਣ ਕਈਆਂ ਨੇ ਨੁਕਸ ਕੱਢਣੇ,
ਨਾ।
ਆਹ ਪਰੌਂਠਾ ਗੋਲ ਨਹੀਂ ਸੀ। ਕਈਆਂ ਕਹਿਣਾ ਤੇਰੇ ਘਰ ਵਾਲੀ ਅਜੇ ਬੱਚੀ ਆ,
ਉਹ ਤਾਂ
ਜਾਂ ਇਹ ਬੱਚੀ ਨਹੀਂ ਜੀ, ਇਹਦੀ ਹਾਈਟ ਘੱਟ ਆ ਤਾਂ ਲੱਗਦੀ ਬੱਚੀ।
ਪੰਜ ਵੀ ਨਹੀਂ ਕੰਪਲੀਟ ਹੈਗੀ।
ਹੈਂ?
ਮੈਂ ਕਿਹਾ ਪੰਜ ਵੀ ਨਹੀਂ ਪੂਰੀ।
ਹਾਈਟ 5 ਫੁੱਟ 11 ਇੰਚ ਆ ਮੇਰੀ, ਇਹਦੀ 5 ਫੁੱਟ 1 ਇੰਚ। ਨਹੀਂ ਮੈਂ 6 ਫੁੱਟ 2, ਨਹੀਂ ਤੂੰ 5 ਫੁੱਟ 11 ਵੇ। ਦੇਖੋ ਸਫਾਈਆਂ ਹੁੰਦੀਆਂ। ਸ਼ਾਬਾਸ਼, ਬੱਲੇ ਤੇਰੇ Preet, ਬੱਲੇ ਬੱਲੇ, ਇੰਨੀ ਸਫਾਈ। ਮੰਮੀ ਤੂੰ ਜੀਭ ਕਦੇ ਕੱਢਦੀ ਆ? ਮੰਮੀ ਜੀਭ ਦੇਖਿਆ ਕਿੱਦੀ ਕੱਢ ਲੈਂਦੀ ਬਾਹਰ,
ਮੈਂ ਬਾਬਾ ਦੀ ਨੋਟ ਕੀਤਾ ਕੱਲੀ ਕੁੜੀ ਆ ਰਹਿੰਦੀ।
5 ਫੁੱਟ 7 ਇੰਚ ਦੀ। ਪੰਗੇ ਲਈ ਜਾਂਦੀ ਪ੍ਰੀਤੀ। ਬਾਲ ਦੇਖ Preet ਤੇਰੇ,
ਕੁਛ ਨਹੀਂ।
ਬੰਨ ਲਿਆ ਕਰ।
ਕੈਰਾਟੀਨ ਕਰਾਉਣੀ ਆ ਆਪਾਂ ਵੀ।
ਕੀ ਕਰਾਉਣੀ?
ਕੈਰਾਟੀਨ।
ਕੈਰਾਟੀਨ? ਕੈਰਾਟੀਨ ਪਈ ਜਿੱਥੇ ਮੇਰੇ ਤੋਂ ਗੱਡੀ ਨਾ ਕੈਰਾਟੀਨ ਉੱਥੇ ਪਈ ਹੋਣੀ।
ਨਹੀਂ, ਉਹ ਨੀ ਲਾਉਣੀ।
ਰੱਖ ਵੀ ਤਵਾ ਲਾ ਕੇ ਉੱਧਰ ਰੱਖ ਦੇ ਥੋੜਾ।
ਤਵਾ ਲਾ ਕੇ ਉੱਧਰ ਰੱਖ ਦੇ ਪਾਲੇ ਮੱਲੇ, ਧਿਆਨ ਨਾਲ ਗਰਮ ਹੋਣਾ।
ਆ ਲੈ।
ਗੁੱਦੋ ਲਾ ਕੇ 70 ਰੋਟੀਆਂ। ਲੋ ਜੀ ਦੋਸਤੋ, ਹੁਣ ਆਪਾਂ ਤੁਹਾਨੂੰ ਚੈੱਕ ਕਰਕੇ ਦੱਸਦੇ ਹਾਂ ਕਿੱਦਾਂ ਦੇ ਬਣੇ ਆ। ਟੇਸਟ ਕਰਦਾ ਮੈਂ ਮੇਰੇ ਹੱਥ ਕਰੀ, ਮੈਂ ਆਪਣੇ ਲੱਗੇ ਹੱਥ ਕਰੀ, ਹੱਥ ਕਰ।
ਗਰਮ ਆ।
Preet ਆਪਣੇ ਜਿੰਨੇ ਖਾਣੇ ਉਹਨੇ ਪਾ ਲਿਓ ਤੇ ਆਪਣੇ ਬਾਕੀ ਪਾਣੀ ਲੈ ਆਇਓ, ਠੀਕ ਆ? Okay, bye bye. Garden में आए हैं हम, ਪਾਣੀ ਦੇ ਰਹੇ हैं, ਪਾਣੀ ਦੇ ਦਈਏ ਬੂਟਿਆਂ ਨੂੰ। ਤੂੰ ਵੀ ਚੇਤੇ ਕਰੇਂਗੀ ਜਵਾਨੀ ਏ, ਮਿੱਤਰਾਂ ਤੇ ਆਈ ਸੀ ਕਦੇ। ਇੱਕਾਂ ਤੇ ਬੜੇ ਉਹ ਬਲ ਪੈ ਗਿਆ।
ਲੋ ਜੀ ਮਿੱਤਰੋ, ਕਹਿੰਦੇ ਪਾਣੀ ਦੇਣਾ ਬਹੁਤ ਜ਼ਰੂਰੀ ਬੂਟਿਆਂ ਨੂੰ। ਇਹ ਵੀ ਵਿਚਾਰੇ ਪਿਆਸੇ ਪਏ ਸੀਗੇ। ਲੋ ਬਈ ਲੋ, ਇਹਨੂੰ ਵੀ ਦੇ ਦਈਏ ਵਿਚਾਰੇ ਨੂੰ। ਦੱਸੋ ਕਿਹੜਾ ਬੂਟਾ ਵਾਲਾ, ਇਹਦਾ ਨਾਂ ਦੱਸੋ ਤੇ ਇਹਦਾ ਨਾਂ ਦੱਸੋ। ਚੈੱਕ ਕਰ ਲਓ, ਦੋਨਾਂ ਨੂੰ ਨਾਮ ਦੱਸੋ, ਕਮੈਂਟ 'ਚ ਦੱਸਿਓ। Mind relax. ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਉਹ ਜੀ ਮੇਰੀ ਭਾਬੀ ਆਉਂਦੀ ਪਈ ਸਾਹਮਣੇ। ਭਾਬੀ ਕਹਿੰਦੀ ਗੇਟ ਖੋਲ। Preet, ਗੇਟ ਖੋਲ ਦਿਓ। ਜੱਫੀ ਪਾ ਲਾ ਘੁੱਟ ਕੇ ਭਾਬੀ ਨੂੰ।
ਕਹਿੰਦੇ ਆ।
ਇੱਧਰ ਮੋਰ ਬਹੁਤ ਆ Preet.
ਦੋ ਹੀ ਸੀਗੇ ਬਸ।
ਇੱਕ ਆਰੇ ਮੋਰੇ ਬੈਠਾ ਮੋਰ।
ਨਿਗਾਹ ਕਾਦੀ ਕਿਹੜਾ ਉੱਤੇ ਕਿੰਨੇ ਸੋਹਣੇ ਫਿਰਦੇ ਸੀ।
ਆਹ ਦੇਖੀ ਕਿੱਥੇ ਆ ਗਏ ਆਪਾਂ।
ਇਹ ਭੁੰਗਾ, ਇਹ ਕਹਿੰਦੀ ਭੁੰਗਾ ਆ ਕਹਿੰਦੇ।
ਲੋ ਜੀ ਦੋਸਤੋ, ਆਪਾਂ ਗਲਤ ਆ ਗਏ ਆ, ਸਾਨੂੰ ਪਤਾ ਨਹੀਂ ਲੱਗਣ ਦਿਆ ਰਾਹ ਦਾ ਹੀ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ। ਏਦਾਂ ਘੁੰਮੀ ਜਾਂਦੇ ਪਿੰਡ 'ਚ, ਪਿੰਡ 'ਚ ਘੁੰਮੀ ਜਾਂਦੇ ਆ। ਕਿਹੜੇ ਪਿੰਡ ਆ?
ਪੈਰੋਂ ਕੋਲ
ਪਤਾ ਨਹੀਂ ਕਿਹੜਾ ਪਿੰਡ।
ਇੱਥੋਂ ਓਦਾਂ ਕਰਦੇ ਇੱਧਰ ਨੂੰ ਚੱਲ ਜਾਂਦੇ ਆ। ਬੰਦ ਕਰੀ ਭਾਜੀ, ਗੜ੍ਹਦੀਵਾਲ ਨਿਕਲਣਾ, ਗੜ੍ਹਦੀਵਾਲ, ਗੜ੍ਹਦੀਵਾਲ। ਲੋ ਜੀ, ਵੀਰ ਤੋਂ ਪੁੱਛਿਆ ਸੀ, ਵੀਰ ਕਹਿੰਦਾ ਵੀ ਇੱਧਰ ਨੂੰ ਮੁੜ ਜਾਓ, ਵੀ ਇਹ ਵਾਲਾ ਰੋਡ ਗੜ੍ਹਦੀਵਾਲ ਨੂੰ ਜਾਂਦਾ ਆ। ਆਪਾਂ ਆ ਗਏ ਆ ਗਲਤ ਤੇ ਹੁਣ ਦੇਖੋ ਕਿੱਥੇ ਪਹੁੰਚਦੇ ਆ। ਪਿੰਡ 'ਚ ਆ ਗਏ ਆ, ਪਿੰਡ ਬਹੁਤ ਵਧੀਆ ਵਾਲਾ। ਯਾਦ ਆ ਗਈ ਮੈਨੂੰ ਮੇਰੇ ਨਾਨਕੇ ਪਿੰਡ ਦੀ। ਆਪਾਂ ਇੱਧਰ ਨੂੰ ਜਾਣਾ ਉੱਥੇ ਸ਼ਾਇਦ। ਦੋਸਤੋ, ਮਾੜਾ ਜਿਹਾ ਪੁੱਛ ਲਵਾਂ ਕਿਸੇ ਨੂੰ। ਤੁਸੀਂ ਮੇਰੀ ਵੀਡੀਓ ਦੇਖਦੇ ਰਹਿੰਦੇ ਆ। ਆਪਾਂ ਉਹਨਾਂ ਘਰੇ ਚੱਲੇ ਆ, ਦੀਦੀ ਉਹਨਾਂ ਨੇ ਆਪਾਂ ਨੂੰ ਕੀਤਾ ਇਨਵਾਈਟ ਤੇ ਆਪਾਂ ਚੱਲੇ ਆ ਜੀ ਉੱਥੇ। ਤੇ ਦੀਦੀ ਉਹਨਾਂ ਦਾ ਘਰ ਬੜਾ ਨਜ਼ਦੀਕ ਰਹਿ ਗਿਆ, ਮਤਲਬ ਲਾਗੇ ਪਹੁੰਚਣ ਵਾਲੇ ਹੀ ਆ ਆਪਾਂ। ਮੋੜ ਤੇ ਆ ਗਏ, ਮੋੜ ਤੇ। ਡਿੰਗ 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 ਡਿੰਗ। ਬਸ ਪਹੁੰਚ ਚੱਲੇ ਆਪਾਂ 7 ਮਿੰਟ ਤੱਕ, 2 ਮਿੰਟ ਤੱਕ। ਇੱਥੋਂ 1 ਮਿੰਟ ਲੱਗਣਾ, ਅੱਗੇ 30 ਸੈਕਿੰਡ ਲੱਗਣੇ। ਆ ਲਈ ਸਾਇਲੈਂਟ ਵੱਜ ਗਿਆ।
ਘਰਾਂ ਲਾਗੇ ਆ ਗਏ ਆ ਜੀ। ਪਹੁੰਚਣ ਵਾਲੇ ਆ ਜੀ, ਪਹੁੰਚਣ ਵਾਲੇ ਆ।
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਆਜੋ।
ਉਹ ਸਾਡੀ ਮਾਸੀ ਖੜੀ ਸਾਹਮਣੇ। ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਨੂੰ ਸਤਿ ਸ਼੍ਰੀ ਅਕਾਲ ਕਰੋ।
ਇਹ ਲੈ ਆ ਜਾਓ।
ਚੱਲ ਆ ਜਾ। ਲੋ ਜੀ, ਦੀਦੀ ਲਈ ਚਾਹ। ਇੱਥੇ ਠੀਕ ਆ ਦੀਦੀ, ਇੱਥੇ ਹੀ। ਮੈਨੂੰ ਚਾਹ ਆ ਗਈ ਓਏ।
ਕੋਈ ਦਿਨੇ ਆਉਂਦੇ ਆ, ਸੇਵੀਆਂ ਸੂਵੀਆਂ ਬਣਾਉਂਦੇ।
ਕੀ ਕਹਿੰਦੇ?
ਸੇਵੀਆਂ ਸੂਵੀਆਂ ਬਣਾਉਂਦੇ, ਚੀਜ਼ੀ ਚੂਜ਼ੀ ਬਣਾਉਂਦੇ।
ਅੱਗੇ।
ਅਚਾਨਕ ਹੀ ਆ ਗਏ, ਛਾਪਾ ਮਾਰਿਆ। ਦੇ ਦੇ ਪਾ ਦਿੰਦੇ। ਚੱਲ ਫੇਰ। ਚਲੋ ਤੁਸੀਂ ਵੀ ਕਰੋ।
ਦੀਦੀ ਉਹਨਾਂ ਨੇ ਨਿਆਣੇ ਡਰਾਉਣ ਨੂੰ ਚੀਜ਼ਾਂ ਬਹੁਤ ਰੱਖੀਆਂ ਰੰਗ ਬਰੰਗੀਆਂ। ਤੋਤਾ, ਮੱਖੀ, ਜੰਗਲ ਵੀ ਹੈ। ਜੰਗਲ ਚ ਘੁੰਮਦੇ ਹੁੰਦੇ ਇਹ ਨਾ ਪੰਛੀ। ਨਿਆਣੇ ਡਰਾਉਣ ਨੂੰ ਆਏ। ਜ਼ਿਆਦਾ ਵਧੀਆ ਪਤਾ ਲੱਗਦਾ ਵਾਲਾ ਨਹੀਂ, ਆਹ ਵਧੀਆ ਆ।
ਚੀਚੀ ਕਾਟਾ ਵਧੀਆ ਲੱਗਦਾ ਮੈਨੂੰ। ਇਹਨੂੰ ਡਰ ਵੀ ਲੱਗਦਾ।
ਵੇਰ ਉੱਤੇ ਸਿਰ ਦੇ। ਅਮਨ ਕਹਿੰਦੀ ਸਾਨੂੰ ਕੰਮ ਮਿਲਿਆ ਉੱਥੇ ਫਿਲਮ ਦੇਖਣ ਨੂੰ, ਕਹਿੰਦੇ ਚੱਲ ਜਾਓ। ਕਹਿੰਦੀ ਪਰ ਟਿਕਟਾਂ ਕਹਿੰਦੇ ਦੋ ਹੀ ਲੈਣੀਆਂ। ਅਮਨ, ਕਿੰਨੀਆਂ ਟਿਕਟਾਂ ਕਹਿੰਦੇ?
ਦੋ।
ਦੋ ਆ। ਬਾਕੀ ਨਿਆਣੇ ਕਿੱਧਰ ਜਾਣੇ ਫੇ?
ਨਿਆਣੇ ਕਹਿੰਦੇ ਉੱਥੇ ਘਰੇ ਛੱਡ ਕੇ ਆਇਓ।
ਮੰਮੀ, ਤੇਰਾ ਰੰਗ ਵੀ ਕੱਪ ਵਰਗਾ, ਸ਼ੇ ਰੰਗਾ।
ਐਦਾਂ ਜਲੂਸ ਮੇਰਾ ਕੱਢਦਾ। ਤੇ ਇਹਦਾ ਵੀ ਸੇਮ ਹੀ ਆ।
ਮੇਰਾ ਵੀ ਤਾਂ ਏਦਾਂ ਦਾ ਹੀ ਆ। ਦੱਸ ਹੈ, ਪਾਰਸਲ ਕਿਹਦਾ ਆ ਤੇ ਤੂੰ ਹੱਥ ਤੇ ਦਿਖਾਈ ਨਾ ਮਾੜਾ ਜਿਹਾ।
ਇਹ ਹਲੇ ਖੋਲਣਾ ਹੈ।
ਕੀ ਆ, ਦੇਖੀ ਤਾਂ ਪਤਾ ਲੱਗ ਗਿਆ ਹੁਣ। ਇਹਨੇ ਪਹਿਲੇ ਦੇਖ ਦੁਖ ਲਿਆ ਵਿੱਚ ਕੀ ਆ, ਹੁਣ ਇਹਨੇ ਦਿਖਾਉਣਾ। ਹਾਂਜੀ ਦੋਸਤੋ, ਇੱਕ ਵਾਰੀ ਇਹਨੇ ਫੇਰ ਖੋਲ ਕੇ ਫੇਰ ਪੈਕ ਕਰਨਾ ਦੁਬਾਰਾ ਹੈ।
ਉਹ ਤਾਂ ਖੋਲਿਆ ਥੋੜੀ, ਵਿੱਚੇ ਖੋਲਣਾ।
ਪਿੱਛੇ ਬਲੈਕ ਬੋਰਡ ਲਾਇਆ ਆ ਔਰ।
ਫੜ ਲਾ ਬ੍ਰੈਡ। ਕਿੱਥੇ ਚੱਲਾ ਮੇਰੇ ਪੁੱਤ?
ਐਸੇ ਤਾਂ ਕੈਟ ਕੁਛ ਕੁਛ ਲਿਖਿਆ, ਪਿਗ ਪੁਗ ਲਿਖਿਆ ਹੋਇਆ।
ਕੀ ਆ?
ਹੈਂ?
ਕੀ ਕਹਿੰਦਾ?
ਜੀਜੀ ਇਹਨੂੰ ਫੜਨ ਵਿੱਚ ਆ
ਅੰਮਾ ਅੰਮਾ।
ਚਲੋ thank you ਕਰ ਦੋ ਹੁਣ ਸਾਰਿਆਂ ਦਾ।
Thank you ਜੀ ਤੁਹਾਡਾ ਬਹੁਤ ਬਹੁਤ। ਬਈ ਜਸਲੀਨ ਨੂੰ ਆਈਆਂ ਗਿਫਟ ਨਿਕਲਾ, ਕੱਲ ਆਈਆਂ ਸੀ ਬੋਤਲਾਂ ਤੇ ਇੱਕ ਆਇਆ ਸੀ ਲੋਸ਼ਨ। ਬਹੁਤ ਬਹੁਤ thank you ਜੀ ਤੁਹਾਡਾ। ਤੇ ਹੁਣ ਜਸਲੀਨ ਰੰਗ ਬਰੰਗੀਆਂ ਨਿਕਲਾਂ ਪਾਓ। ਅੰਮਾ ਅੰਮਾ।
ਇਹਦੀ ਜਲਦੀ ਕਿੰਨੀਆਂ ਨਹੀਂ ਕਰਾਈਆਂ?
ਇਹ ਮੈਨੂੰ ਲੱਗਦਾ 1, 2, 3, 4, 5, 6, 7, 9, 10, 11, 12, ਹਾਂ 12।
12।
ਦੋ ਦੋ, ਇੱਕ ਕਲਰ ਦੇ ਵਿੱਚ ਦੋ ਕਲਰ ਆ।
ਕੋਂਬੋ ਪੈਕ ਆ ਗਿਆ।
Combo pack. ਲੋ ਬਈ ਜਸਲੀਨ ਨੇ।
ਚਲੋ ਠੀਕ ਆ ਦੀਦੀ, thank you ਤੁਹਾਡਾ ਬਹੁਤ ਬਹੁਤ ਤੇ
ਇਹ ਵੀ ਗੰਦੀਆਂ ਨਿਆਣੇ ਜ਼ਿਆਦਾ ਕਰ।
ਆਸਟ੍ਰੇਲੀਆ ਵਾਲੇ
ਆਸਟ੍ਰੇਲੀਆ ਤੋਂ।
ਆਸਟ੍ਰੇਲੀਆ ਤੋਂ ਵੀ ਪੁੱਛਿਆ ਸੀ, ਮੈਂ ਮੈਸੇਜ ਕਰ ਸੀ। ਹਲੇ ਇੱਕ ਹੋਰ ਹੋਣਾ ਪਾਰਸਲ ਦੂਸਰਾ ਜਸਲੀਨ ਦਾ।
ਹਾਂਜੀ, ਲੋ ਜੀ, ਬਲੌਗ ਦੀ ਕਰਦੇ ਆ ਸਮਾਪਤੀ। ਤੇ ਬਲੌਗ ਜੇ ਵਧੀਆ ਲੱਗਾ, ਲਾਈਕ ਸ਼ੇਅਰ ਕਰ ਦਿਓ। ਪਿੱਛੇ ਬਣਦੀਆਂ ਨੇ ਭਿੰਡੀਆਂ। ਕੀ ਬਣਾਉਂਦੀਆਂ ਹੁਣ?
ਆਲੂ ਚਨੇ।
ਮੈਂ ਤਾਂ ਕਰਾ ਭਿੰਡੀਆਂ ਆ। ਵਿੱਚ ਪਾਉਣਾ ਪਨੀਰ।
ਸਾਰੀ ਚੀਜ਼ਾਂ ਵਿੱਚ ਪਾਓ ਪਨੀਰ।
ਕਿੰਨਾ ਪਨੀਰ ਪਾਉਂਗੀ? ਕਿਲੋ, ਅੱਧਾ ਕਿਲੋ?
5 ਕਿਲੋ।
5 ਕਿਲੋ ਪਨੀਰ ਪਾਉਣਾ ਜੀ।
ਲੰਗਰ ਲਾਉਣਾ ਨਾ।
ਲੰਗਰ ਲਾਉਣਾ, ਲੰਗਰ ਟੱਬਰ ਹੀ ਹੁੰਦਾ, ਲੰਗਰ ਵਾਲਾ ਕੰਮ ਹੀ ਹੁੰਦਾ ਕੋਈ। 15 ਜਣੇ ਇੱਕ ਸਾਡੇ ਘਰ ਦੇ ਵਿੱਚ ਦੋਸਤੋ। ਤੁਹਾਡੇ ਘਰ 'ਚ ਕਿੰਨੇ ਜਣੇ, ਤੁਸੀਂ ਵੀ ਦੱਸਿਓ ਕਮੈਂਟ ਕਰਕੇ।
ਆ ਦੇਖੀ, ਨੀਕਰਾਂ ਖਿਲਾਰ ਦਿੱਤੀਆਂ ਇਹਦੇ।
ਤੇ ਜੇ ਬਲੌਗ ਵਧੀਆ ਲੱਗਾ, ਲਾਈਕ ਸ਼ੇਅਰ ਕਮੈਂਟ ਕਰ ਦਿਓ।
ਇੱਥੇ ਚੱਕ ਲਾ ਨਵੀਆਂ ਨੀਕਰਾਂ।
ਮਿਸ ਪੂਰਾ, ਮਿਸ ਪੂਜਾ। ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਦੋਸਤੋ। ਕਮੈਂਟ ਕਰੋ, ਜਿੰਨੇ ਤੋਂ ਜਿੰਨੇ ਕਰ ਹੁੰਦੇ ਆ, ਵਧੀਆ ਕਮੈਂਟ ਕਰਿਆ ਕਰੋ। Love you all, thank you, bye bye.